ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਬਹੁਤ ਵਾਰ ਦੇਖਿਆ ਹੋਵੇਗਾ ਕਿ ਆਪਣੇ ਆਸ-ਪਾਸ ਜਾਂ ਫਿਰ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਆਪਣਾ ਧਿਆਨ ਕਦੇ ਇੱਕ ਚੀਜ਼ ਤੇ ਪਿਆ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਨੇ ਕਾਲੇ ਧਾਗੇ ਬੰਨ੍ਹੇ ਹੋਏ ਹੁੰਦੇ ਹਨ। ਕਿਸੇ ਨੇ ਪੈਰਾਂ ਦੇ ਕੋਲ ਗਿੱਟਿਆਂ 'ਚ ਧਾਗਾ ਬੰਨ੍ਹਿਆ ਹੁੰਦਾ ਹੈ ਤੇ ਕਿਸੇ ਨੇ ਹੱਥ ਵਿੱਚ, ਅਤੇ ਕਈਆਂ ਨੇ ਗਲ ਦੇ ਵਿੱਚ ਕਾਲੇ ਧਾਗੇ ਪਾਏ ਹੁੰਦੇ ਹਨ। ਜੇ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਤਾਂ ਉਹ ਕਈ ਤਰ੍ਹਾਂ ਦੇ ਤਰਕ ਦਿੰਦੇ ਹਨ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਕਿ ਕਾਲਾ ਧਾਗਾ ਬੰਨ੍ਹਣ ਦਾ ਕੀ ਰਾਜ਼ ਹੈ, ਇਸ ਦੇ ਕੀ ਲਾਭ ਹਨ ਅਤੇ ਕੀ ਹਾਨੀਆਂ ਹਨ, ਕੀ ਅਸਲ ਵਿੱਚ ਕੋਈ ਇਸ ਦਾ ਫਾਇਦਾ ਵੀ ਹੈ ਜਾਂ ਲੋਕ ਵਿਖਾਵਾ ਜਾਂ ਲੋਕ ਵੇਖੋ ਵੇਖੀ ਹੀ ਬੰਨ੍ਹੀ ਫਿਰਦੇ ਹਨ ਕਾਲੇ ਧਾਗੇ। ਤੇ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਦੀ ਇੱਛਾ ਹੈ ਕਿ ਉਹ ਖੁਸ਼ੀਆਂ ਲੱਭਦਾ ਹੈ, ਉਹ ਪੋਜ਼ੀਟਿਵ ਐਨਰਜੀ ਲੱਭਦਾ ਹੈ। ਹਰੇਕ ਬੰਦੇ ਦੀ ਇਹੀ ਸੋਚ ਹੈ। ਇੱਕ ਹੋਰ ਗੱਲ ਆਪਾਂ ਅਕਸਰ ਹੀ ਲੋਕਾਂ ਦੇ ਮੂੰਹੋਂ ਸੁਣਦੇ ਹਾਂ ਕਿ ਮਿਹਨਤ ਬਹੁਤ ਕਰਦੇ ਹਾਂ ਪਰ ਫਲ ਨਹੀਂ ਮਿਲਦਾ। ਪਰ ਬੰਦਾ ਚਾਹੁੰਦਾ ਹੈ ਕਿ ਉਸ ਦੀ ਮਿਹਨਤ ਰੰਗ ਲੈ ਕੇ ਆਵੇ, ਪਰ ਬਹੁਤ ਲੋਕ ਮਿਹਨਤ ਕਰਨ ਤੋਂ ਬਾਅਦ ਨਾਰਾਜ਼ ਹੋ ਜਾਂਦੇ ਹਨ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਬੱਚੇ ਬਹੁਤ ਪੜ੍ਹਾਈ ਕਰਦੇ ਹਨ, ਬਹੁਤ ਮਿਹਨਤ ਕਰਦੇ ਹਨ ਪੜ੍ਹਾਈ ਦੇ ਵਿੱਚ, ਪਰ ਜਦੋਂ ਉਹਨਾਂ ਦੀ ਮਿਹਨਤ ਰੰਗ ਨਹੀਂ ਲੈ ਕੇ ਆਉਂਦੀ ਤਾਂ ਉਹ ਨਾਰਾਜ਼ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਵੱਡੇ ਉਹ ਬਹੁਤ ਕਮਾਈ ਕਰਦੇ ਹਨ, ਬਹੁਤ ਮਿਹਨਤ ਕਰਦੇ ਹਨ, ਪਰ ਉਹਨਾਂ ਦੀ ਮਿਹਨਤ ਰੰਗ ਨਹੀਂ ਲਾਉਂਦੀ। ਜਿਸ ਤਰ੍ਹਾਂ ਉਹ ਸੋਚਦੇ ਹਨ ਕਿ ਮੇਰੀ ਮਿਹਨਤ ਤੋਂ ਇੰਨੀ ਕਮਾਈ ਹੋ ਜਾਵੇਗੀ, ਉਸੇ ਤਰ੍ਹਾਂ ਉਹਨਾਂ ਨੂੰ ਸਿੱਟਾ ਨਹੀਂ ਮਿਲਦਾ, ਨਤੀਜਾ ਨਹੀਂ ਮਿਲਦਾ। ਕਹਿਣ ਤੋਂ ਭਾਵ ਕਿ ਹਰ ਬੰਦੇ ਨੂੰ ਅੱਜ ਦੇ ਸਮੇਂ ਦੇ ਵਿੱਚ ਆਰਥਿਕ ਪਰੇਸ਼ਾਨੀਆਂ, ਜਦੋਂ ਆਰਥਿਕ ਪਰੇਸ਼ਾਨੀ ਵੱਧਦੀ ਹੈ ਤਾਂ ਹਰ ਇਨਸਾਨ ਦੁਖੀ ਹੋ ਜਾਂਦਾ ਹੈ। ਦੁਖੀ ਹੋ ਕੇ ਉਸ ਦੀ ਚਿੰਤਾ ਵੱਧਦੀ ਹੈ ਤੇ ਵਧੀ ਹੋਈ ਚਿੰਤਾ ਕਿਤੇ ਨਾ ਕਿਤੇ ਘਰ ਦੇ ਵਿੱਚ ਕਲੇਸ਼ ਨੂੰ ਲੈ ਕੇ ਆਉਂਦੀ ਹੈ। ਘਰ ਵਿੱਚ ਅਸ਼ਾਂਤੀ ਫੈਲ ਜਾਂਦੀ ਹੈ, ਕਲੇ ਕਲੇਸ਼ ਰਹਿਣ ਲੱਗ ਜਾਂਦੀ ਹੈ। ਸੋ ਇਸੇ ਚੀਜ਼ ਦਾ ਹੱਲ ਕੀ ਹੋ ਸਕਦਾ ਹੈ, ਇਹ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਇਹ ਗੱਲ ਮੰਨਦੇ ਹਨ ਕਿ ਕੁਝ ਮਾਨਤਾਵਾਂ ਵੀ ਹਨ, ਕੁਝ ਸਿਆਣੇ ਲੋਕ ਵੀ ਕਹਿੰਦੇ ਹਨ ਕਿ ਜਿਹੜਾ ਕਾਲਾ ਧਾਗਾ ਹੈ ਇਸ ਦਾ ਸਿੱਧਾ ਸਿੱਧਾ ਸੰਬੰਧ ਨਜ਼ਰ ਲੱਗਣ ਨਾਲ ਹੁੰਦਾ ਹੈ। ਅਸੀਂ ਅਕਸਰ ਹੀ ਆਪਣੇ ਬਜ਼ੁਰਗਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਨਜ਼ਰ ਪੱਥਰ ਪਾੜ ਦਿੰਦੀ ਹੈ, ਨਜ਼ਰ ਚੱਲਦੇ ਹੋਏ ਕੰਮਾਂ ਦੇ ਵਿੱਚ ਰੁਕਾਵਟ ਪਾ ਦਿੰਦੀ ਹੈ। ਹੁਣ ਇਹ ਗੱਲ ਕਿੰਨੀ ਸੱਚ ਹੈ, ਕਿੰਨੀ ਨਹੀਂ, ਇਸ ਦਾ ਜ਼ਿਕਰ ਆਪਾਂ ਅੱਗੇ ਵੀਡੀਓ ਵਿੱਚ ਕਰਾਂਗੇ। ਹੁਣ ਗੱਲ ਕੀ ਹੈ ਕਿ ਕਿ ਕਾਲੇ ਧਾਗੇ ਦਾ ਕੀ ਲਿੰਕ ਹੋ ਸਕਦਾ ਹੈ ਨਜ਼ਰ ਦੇ ਨਾਲ। ਅਸੀਂ ਅਕਸਰ ਹੀ ਦੇਖਿਆ ਹੋਵੇਗਾ ਜਦੋਂ ਲੋਕੀ ਪਿੰਡਾਂ ਦੇ ਵਿੱਚ ਨਵਾਂ ਘਰ ਬਣਾਉਂਦੇ ਸੀ, ਘਰ ਦੇ ਇੱਕ ਪਾਸੇ ਇੱਕ ਇੱਕ ਡਰਨਾ ਜਿਹਾ ਇੱਕ ਤਸਵੀਰ ਦੇ ਉੱਤੇ ਭੈੜੀ ਜਿਹੀ ਸ਼ਕਲ ਬਣੀ ਹੋਈ ਹੁੰਦੀ ਸੀ ਤੇ ਉਸ ਦੇ ਨਾਲ ਲਿਖਿਆ ਹੁੰਦਾ ਸੀ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਜਾਂ ਫਿਰ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਅਸੀਂ ਅਕਸਰ ਹੀ ਜਿਹੜਾ ਦੇਖਣ ਨੂੰ ਮਿਲਦਾ ਸੀ ਕਿ ਹੁਣ ਕਿਤੇ ਕਿਤੇ ਵੇਖਣ ਨੂੰ ਮਿਲਦਾ ਹੈ ਕਿ ਟਰੱਕਾਂ ਦੇ ਅੱਗੇ, ਕਿਸੇ ਨਵੀਂ ਬੱਸ ਦੇ ਅੱਗੇ, ਕਿਸੇ ਨਵੀਂ ਕੰਬਾਈਨ ਦੇ ਅੱਗੇ ਜਾਂ ਫਿਰ ਕਿਸੇ ਨਾ ਕੋਈ ਨਵਾਂ ਸਾਧਨ ਹੈ ਤੇ ਉਸ ਦੇ ਅੱਗੇ ਇੱਕ ਟੁੱਟੀ ਹੋਈ ਜੁੱਤੀ ਲਮਕਾਈ ਜਾਂਦੀ ਸੀ, ਜਿਸ ਨੂੰ ਠੇਠ ਪੰਜਾਬੀ ਦੇ ਵਿੱਚ ਟੁੱਟਾ ਛਿੱਤਰ ਵੀ ਕਿਹਾ ਜਾਂਦਾ ਸੀ। ਜਦੋਂ ਕਿਸੇ ਤੋਂ ਪੁੱਛਿਆ ਕਿ ਇਹ ਭਾਈ ਤੂੰ ਕਿਉਂ ਟੰਗਿਆ ਹੋਇਆ ਹੈ, ਤਾਂ ਉਹ ਕਹਿੰਦਾ ਕਿ ਮੈਂ ਨਵਾਂ ਸਾਧਨ ਲਿਆ ਹੈ, ਮੈਂ ਆਪਣੀ ਸਾਰੀ ਪੂੰਜੀ ਇਹਦੇ ਉੱਤੇ ਨਿਵੇਸ਼ ਕੀਤੀ ਹੈ, ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਮਾੜੀ ਨਜ਼ਰ ਮੇਰਾ ਕੋਈ ਨੁਕਸਾਨ ਕਰ ਦੇਵੇ, ਇਸ ਕਰਕੇ ਮੈਂ ਇਹ ਟੁੱਟੀ ਹੋਈ ਜੁੱਤੀ ਟੰਗੀ ਹੈ ਕਿ ਮਾੜੀ ਨਜ਼ਰ ਵਾਲੇ ਦਾ ਸਾਰਾ ਹੀ ਧਿਆਨ ਇਸ ਟੁੱਟੇ ਛਿੱਤਰ ਵੱਲ ਜਾਵੇ ਤੇ ਸਾਰਾ ਹੀ ਧਿਆਨ ਆਪਣੇ ਵੱਲ ਕੇਂਦਰਿਤ ਕਰ ਲਵੇ। ਹੁਣ ਇਸੇ ਤੇ ਸੰਬੰਧਿਤ ਗੱਲ ਹੈ ਕਿ ਕਾਲੇ ਧਾਗੇ ਦੀ ਇਹ ਉਹਨਾਂ ਦਾ ਮੰਨਣਾ ਹੈ ਕਿ ਜੋ ਜੋ ਲੋਕ ਪੁਰਾਣਿਕ ਮਾਨਤਾਵਾਂ ਦੇ ਵਿੱਚ ਵਿਸ਼ਵਾਸ ਰੱਖਦੇ ਹਨ, ਉਹ ਲੋਕ ਇਹ ਤਰਕ ਦਿੰਦੇ ਹਨ ਕਿ ਜਦੋਂ ਕਿਸੇ ਇਨਸਾਨ ਨੂੰ ਕੋਈ ਮਾੜੀ ਨਜ਼ਰ ਵਾਲਾ ਦੇਖੇਗਾ ਤਾਂ ਉਸਦੇ ਕਾਲਾ ਧਾਗਾ ਬੰਨ੍ਹਿਆ ਹੋਇਆ ਦੇਖੇਗਾ ਤਾਂ ਉਸਦਾ ਸਾਰਾ ਹੀ ਧਿਆਨ ਪਹਿਲਾਂ ਕਾਲੇ ਧਾਗੇ ਵੱਲ ਚਲਾ ਜਾਵੇ। ਇਹ ਮਨੁੱਖ ਦੀ ਫਿਤਰਤ ਹੈ ਕਿ ਉਹ ਬੰਦੇ ਦੇ ਐਬ ਪਹਿਲਾਂ ਦੇਖਦਾ ਹੈ ਤੇ ਚੰਗਿਆਈ ਬਾਅਦ ਦੇ ਵਿੱਚ ਦੇਖਦਾ ਹੈ। ਪਹਿਲਾਂ ਵੀ ਇੱਕ ਵਾਰ ਗੱਲ ਕਹੀ ਸੀ ਕਿ ਇੱਕ ਸਫੇਦ ਕਾਗਜ਼ ਦੇ ਉੱਪਰ ਇੱਕ ਛੋਟਾ ਕਾਲੇ ਰੰਗ ਦਾ ਟਿੱਕਾ ਲਗਾ ਕੇ ਦੇਖ ਟਿੱਕਾ ਲਗਾ ਕੇ ਦਿਖਾ ਲਵੋ ਅਤੇ ਉਸ ਨੂੰ ਪੁੱਛ ਲਵੋ ਕਿ ਕਿ ਕੀ ਦੇਖਿਆ ਹੈ, ਤਾਂ ਉਹ ਇਹੀ ਕਹੇਗਾ ਕਿ ਮੈਂ ਕਾਲੇ ਰੰਗ ਦਾ ਟਿੱਕਾ ਦੇਖਿਆ ਹੈ। ਇਹ ਨਹੀਂ ਕਹੇਗਾ ਕਿ ਮੈਂ ਸਫੇਦ ਪੇਪਰ ਵੀ ਦੇਖਿਆ ਹੈ, ਕਿਉਂਕਿ ਇਹ ਇਨਸਾਨੀ ਫਿਤਰਤ ਹੈ। ਸੋ ਅਜਿਹੇ ਲੋਕ ਦੱਸਦੇ ਹਨ ਕਿ ਕਾਲੇ ਧਾਗੇ ਦਾ ਸੰਬੰਧ ਨਜ਼ਰ ਲੱਗਣ ਦੇ ਨਾਲ ਹੈ। ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਪੰਜ ਤੱਤਾਂ ਦੇ ਨਾਲ ਮਨੁੱਖ ਦਾ ਸਰੀਰ ਬਣਿਆ ਹੋਇਆ ਹੈ। ਜੇ ਕਿਸੇ ਮਨੁੱਖ ਦੀ ਨਜ਼ਰ ਲੱਗ ਜਾਵੇ ਤਾਂ ਇਹ ਪੰਜਾਂ ਤੱਤਾਂ ਦੇ ਨਾਲ ਮਨੁੱਖ ਦਾ ਸਰੀਰ ਆਪਸ ਵਿੱਚ ਤਾਲਮੇਲ ਨਹੀਂ ਰੱਖ ਸਕਦਾ, ਜਿਹਦੇ ਕਰਕੇ ਮਨੁੱਖ ਦੇ ਸਰੀਰ ਨੂੰ ਨੁਕਸਾਨ ਆਉਣ ਲੱਗਦੇ ਹਨ, ਮਨੁੱਖ ਨੂੰ ਨੁਕਸਾਨ ਹੋਣ ਲੱਗਦਾ ਹੈ। ਸੋ ਕਾਲੇ ਧਾਗੇ ਦਾ ਜਿਹੜਾ ਮੁੱਖ ਮਕਸਦ ਹੈ ਉਹ ਇਹੀ ਦੱਸਦੇ ਹਨ ਕਿ ਕਾਲੇ ਧਾਗੇ ਦਾ ਸੰਬੰਧ ਨਜ਼ਰ ਸੰਬੰਧ ਨਜ਼ਰ ਤੋਂ ਬਚਾਉਣ ਦੇ ਨਾਲ ਹੈ। ਕੋਈ ਵੀ ਮਾੜੀ ਨਜ਼ਰ ਵਾਲਾ ਪਹਿਲਾਂ ਕਾਲੇ ਧਾਗੇ ਵੱਲ ਦੇਖੇਗਾ। ਦੇਖੋ ਜੀ, ਜੇ ਆਪਾਂ ਆਪਣੇ ਦਿਮਾਗ 'ਤੇ ਥੋੜ੍ਹਾ ਜਿਹਾ ਜ਼ੋਰ ਪਾ ਕੇ ਸੋਚੀਏ, ਜੇ ਤਾਂ ਕਾਲੇ ਰੰਗ ਦੇ ਧਾਗੇ ਨਾਲ ਸੰਬੰਧਿਤ ਦੀ ਗੱਲ ਹੈ ਤਾਂ ਸਾਡੇ ਸਰੀਰ ਵਿੱਚ ਕਿੰਨੇ ਭਾਗ ਹਨ। ਸਾਡੀਆਂ ਅੱਖਾਂ ਨੇ, ਅੱਖਾਂ ਦੇ ਉੱਤੇ ਭਰਵੱਟੇ ਨੇ, ਉਹ ਕਾਲੇ ਰੰਗ ਦੇ ਹਨ। ਸਾਡੇ ਸਿਰ ਦੇ ਉੱਪਰ ਵਾਲ ਹਨ, ਉਹ ਵੀ ਕਾਲੇ ਰੰਗ ਦੇ ਹਨ। ਸੋ ਇਹਦੇ ਵਿੱਚ ਇਹ ਕੀ ਗੱਲ ਹੋਈ ਕਿ ਕਾਲੇ ਧਾਗੇ 'ਤੇ ਹੀ ਪਹਿਲਾਂ ਨਜ਼ਰ ਜਾਵੇਗੀ। ਹੁਣ ਕਈਆਂ ਨੇ ਪੈਰਾਂ ਦੇ ਵਿੱਚ ਕਾਲੇ ਧਾਗੇ ਬੰਨ੍ਹੇ ਹਨ।
ਹੁਣ ਇਹ ਤਾਂ ਹੈ ਨਹੀਂ ਕਿ ਉਹ ਬੰਦੇ ਨੇ ਪਹਿਲਾਂ ਤੁਹਾਡੇ ਗਿੱਟੇ ਹੀ ਦੇਖਣੇ ਹਨ। ਜਦੋਂ ਕੋਈ ਸਾਹਮਣੇ ਆਉਂਦਾ ਹੈ, ਸੁਭਾਵਿਕ ਹੀ ਗੱਲ ਹੈ, ਸਿਆਣਾ ਬੰਦਾ ਬੰਦੇ ਦੀਆਂ ਅੱਖਾਂ ਵੱਲ ਦੇਖ ਕੇ ਗੱਲ ਕਰਦਾ ਹੈ। ਉਹ ਗਿੱਟੇ ਤਾਂ ਨਹੀਂ ਦੇਖੇਗਾ, ਹੱਥ ਨਹੀਂ ਦੇਖੇਗਾ। ਸੋ ਇਸ ਤਰੀਕੇ ਦੇ ਨਾਲ ਤਾਂ ਇਹ ਲੱਗਦਾ ਹੈ ਕਿ ਇਹ ਸਾਰੀਆਂ ਹੀ ਗੱਲਾਂ ਕਿਤਾਬੀ ਹਨ ਜਾਂ ਫਿਰ ਵੇਖੋ ਵੇਖੀ ਲੋਕਾਂ ਨੇ ਪਾ ਲਈਆਂ ਹਨ। ਕਈ ਲੋਕ ਇਸ ਨੂੰ ਫੈਸ਼ਨ ਸਮਝਣ ਲੱਗ ਪਏ ਹਨ ਜਾਂ ਫਿਰ ਕੁਝ ਲੋਕਾਂ ਨੇ ਸਿਰਫ ਸੁਣ ਸੁਣਾ ਕੇ ਹੀ ਇਹ ਚੀਜ਼ਾਂ ਅਪਣਾ ਲਈਆਂ ਹਨ। ਹੋ ਸਕਦਾ ਹੈ ਕਿ ਇਸ ਦਾ ਕੋਈ ਸਬੰਧ ਨਾ ਹੋਵੇ। ਮੁੱਖ ਗੱਲ ਇਹ ਹੈ ਕਿ ਜਦੋਂ ਕੋਈ ਇਨਸਾਨ ਕਿਸੇ ਸਮੱਸਿਆ ਵਿੱਚ ਹੋਵੇ, ਕਿਸੇ ਮਜਬੂਰੀ ਵਿੱਚ ਹੋਵੇ, ਉਸ ਨੂੰ ਕੋਈ ਵੀ ਆ ਕੇ ਕੁਝ ਵੀ ਕਹਿ ਦੇਵੇ ਤੇ ਉਹ ਸੋਚਦਾ ਹੈ ਚਲੋ ਆਹ ਵੀ ਕੰਮ ਕਰਕੇ ਦੇਖ ਲੈਂਦੇ ਹਾਂ। ਜਦੋਂ ਕੋਈ ਬੰਦਾ ਬਿਮਾਰ ਹੋਵੇ ਤਾਂ ਵੱਡੇ ਵੱਡੇ ਡਾਕਟਰਾਂ ਤੋਂ ਇਲਾਜ ਕਰਵਾ ਕੇ ਥੱਕ ਚੁੱਕਿਆ ਹੋਵੇ ਤੇ ਕੋਈ ਬੰਦਾ ਉਸਦੇ ਕੋਲ ਜਾ ਕੇ ਕਹਿ ਦੇਵੇ ਕਿ ਘਰ ਵਿੱਚੋਂ ਆਹ ਵਾਲੀ ਚੀਜ਼ ਖਾ ਕੇ ਦੇਖ, ਸ਼ਾਇਦ ਤੂੰ ਠੀਕ ਹੋ ਜਾਵੇਂ, ਤੇ ਅਗਲਾ ਵੀ ਕਹਿੰਦਾ ਹੈ ਕਿ ਚਲੋ ਜੇ ਇੰਨੀ ਦਵਾਈ ਖਾਧੀ ਹੈ ਤੇ ਉਹਦੇ ਨਾਲ ਫਰਕ ਨਹੀਂ ਪਿਆ ਤਾਂ ਇਹ ਨੁਸਖਾ ਵੀ ਅਪਣਾ ਕੇ ਦੇਖ ਲੈਂਦੇ ਹਾਂ, ਕੀ ਪਤਾ ਠੀਕ ਹੀ ਹੋ ਜਾਵਾਂ। ਸੋ ਕਹਿਣ ਤੋਂ ਭਾਵ ਹੈ ਕਿ ਜਦੋਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਨਾ ਚੱਲ ਰਿਹਾ ਹੋਵੇ, ਜਦੋਂ ਉਸਦਾ ਟੀਚਾ ਹੁੰਦਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਭ ਕੁਝ ਠੀਕ ਹੋ ਜਾਵੇ, ਜਦੋਂ ਉਹਦੇ ਕੋਲ ਆ ਕੇ ਕੋਈ ਕਹਿ ਦਿੰਦਾ ਹੈ ਕਿ ਮੈਂ ਗਿੱਟੇ 'ਤੇ ਕਾਲਾ ਧਾਗਾ ਬੰਨ੍ਹਿਆ ਹੈ, ਮੇਰਾ ਤਾਂ ਸਾਰਾ ਕੰਮ ਵਧੀਆ ਚੱਲ ਰਿਹਾ ਹੈ, ਤਾਂ ਉਦੋਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਹਮਣੇ ਵਾਲੇ ਸਾਹਮਣੇ ਵਾਲੇ 'ਤੇ ਉਸਦੀ ਇਸ ਗੱਲ ਦਾ ਬਹੁਤ ਅਸਰ ਹੁੰਦਾ ਹੈ। ਜਿੰਨਾ ਚਿਰ ਉਸਦੀ ਦਿਮਾਗੀ ਸੋਝੀ ਹੈ, ਉਹ ਠੀਕ ਨਹੀਂ ਹੈ, ਦਰੁਸਤ ਨਹੀਂ ਹੈ, ਤਾਂ ਉਹ ਇਹ ਸੋਚਦਾ ਹੈ ਕਿ ਸ਼ਾਇਦ ਇਹ ਇੱਕ ਧਾਗਾ ਹੀ ਮੈਨੂੰ ਠੀਕ ਕਰ ਦੇਵੇਗਾ। ਪਰ ਮੁੱਕਦੀ ਗੱਲ ਇਹ ਹੈ ਕਿ ਜਿੰਨਾ ਕਿ ਜਿੰਨਾ ਗੱਲਾਂ ਦਾ ਆਪਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਜੇ ਇਨਸਾਨ ਦੇ ਘਰ ਖੁਸ਼ੀਆਂ ਨਹੀਂ, ਇਨਸਾਨ ਦੇ ਘਰ ਸਕਾਰਾਤਮਕਤਾ ਨਹੀਂ, ਕਲੇਸ਼ ਹੈ, ਤਾਂ ਉਹਦਾ ਇਨਸਾਨ ਨੂੰ ਆਪਣੇ ਆਪ ਨੂੰ ਕੱਢ ਪਾਵੇਗਾ। ਜੇ ਬੰਦਾ ਚਾਹੁੰਦਾ ਹੈ ਕਿ ਮੈਂ ਕਾਮਯਾਬ ਹੋਣਾ ਹੈ, ਜੇਕਰ ਬੱਚੇ ਚਾਹੁੰਦੇ ਹਨ ਕਿ ਅਸੀਂ ਪੜ੍ਹਾਈ ਦੇ ਵਿੱਚ ਮਿਹਨਤ ਕਰਦੇ ਹਾਂ, ਰੰਗ ਨਹੀਂ ਲੈ ਕੇ ਆਉਂਦੀ, ਤਾਂ ਵੀ ਹੱਲ ਆਪਾਂ ਆਪਣੇ ਆਪ ਹੀ ਕੱਢਣਾ ਹੈ। ਸਭ ਤੋਂ ਪਹਿਲਾਂ ਦੇਖੋ ਕਿ ਗੱਲ ਕੀ ਹੋ ਰਹੀ ਹੈ। ਜੋ ਮੈਂ ਸਵਾਲ ਯਾਦ ਕਰ ਰਿਹਾ ਹਾਂ, ਜੋ ਪੇਪਰ ਦੇ ਵਿੱਚ ਆਉਣਾ ਹੈ, ਉਹ ਜੇਕਰ ਮੈਂ ਭੁੱਲ ਜਾਂਦਾ ਹਾਂ ਤਾਂ ਕਾਲੇ ਧਾਗੇ ਨੇ ਨਾਲ ਆ ਕੇ ਲਿਖਵਾਉਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਜੇ ਆਪਾਂ ਕਮਾਈ ਕਰਦੇ ਹਾਂ, ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ, ਐਨ ਟਾਈਮ ਦੇ ਉੱਤੇ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਆਪਾਂ ਉਹ ਨੁਕਸਾਨ ਦੀ ਵਜ੍ਹਾ ਲੱਭੀਏ, ਉਹ ਵਜ੍ਹਾ ਲੱਭ ਕੇ ਉਸ ਦਾ ਹੱਲ ਕਰੀਏ, ਕਿਉਂਕਿ ਕਾਲੇ ਧਾਗੇ ਨੇ ਉੱਥੇ ਆ ਕੇ ਕੁਝ ਨਹੀਂ ਕਰਨਾ। ਜੇ ਅਸੀਂ ਵਧੀਆ ਘਰ ਪਾਇਆ ਹੈ, ਜੇ ਚੰਗੇ ਮਿਸਤਰੀ ਨੇ ਬਣਾਇਆ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਓਟ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਪਹਿਲਾਂ ਅਰਦਾਸ ਕੀਤੀ ਜਾਵੇ, ਫਿਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਰਖਵਾਇਆ ਜਾਵੇ। ਤੇ ਜਿਹੜੇ ਮੱਥੇ ਤੇ ਕਾਲਾ ਤਾਂ ਜਿਹੜਾ ਮੱਥੇ ਤੇ ਕਾਲੇ ਮੂੰਹ ਵਾਲਾ ਜਾਂ ਕੋਈ ਵੀ ਆਪਾਂ ਕਹਿੰਦੇ ਹਾਂ ਮਾੜੀ ਨਜ਼ਰ ਤੋਂ ਬਚਾਉਣ ਵਾਲਾ ਜਾਂ ਨਜ਼ਰ ਵੱਟੂ ਜਾਂ ਹੋਰ ਆਪਣੀ ਠੇਠ ਪੰਜਾਬੀ ਵਿੱਚ ਭੈੜੇ ਤੋਂ ਭੈੜੇ ਸ਼ਬਦ ਵੀ ਉਸ ਦੇ ਲਈ ਵਰਤੇ ਜਾਂਦੇ ਹਨ। ਅਜਿਹੇ ਲੋਕਾਂ ਦੇ ਲਈ ਅਸਲ ਦੇ ਵਿੱਚ ਇਹ ਚੀਜ਼ਾਂ ਕੁਝ ਵੀ ਨਹੀਂ ਠੀਕ ਹੈ। ਕੋਈ ਤੁਹਾਡੇ ਵੱਲ ਦੇਖ ਕੇ ਹੌਕਾ ਲੈਂਦਾ ਹੋਵੇਗਾ, ਕੋਈ ਸੌ ਵਾਰ ਸੌ ਕਿਸਮ ਦੀ ਮਾੜੀ ਗੱਲ ਆਪਦੇ ਮਨ ਵਿੱਚ ਲੋਚਦਾ ਹੋਵੇਗਾ, ਪਰ ਉਸ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਵੇਗਾ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲਿਆ ਹੋਵੇਗਾ। ਜੇ ਸਿਰਫ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਭਰੋਸਾ ਕਰਨਾ ਹੈ, ਫਿਰ ਇਹ ਗੱਲਾਂ ਸੱਚ ਹੀ ਹਨ। ਜੇ ਨਹੀਂ ਭਰੋਸਾ ਕਰਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਹੈ। ਜੇ ਹਰ ਰੋਜ਼ ਇਨਸਾਨ ਗੁਟਕਾ ਸਾਹਿਬ ਤੋਂ japji Sahib ਜੀ ਦਾ ਪਾਠ ਕਰਦਾ ਹੈ, ਫਿਰ ਉਸ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਸਿਰਫ ਤੇ ਸਿਰਫ ਮਿਹਨਤ ਰੰਗ ਲੈ ਕੇ ਆਵੇਗੀ, ਸਿਰਫ ਤੇ ਸਿਰਫ ਪਰਮਾਤਮਾ ਦੇ ਅੱਗੇ ਕੀਤੀ ਅਰਦਾਸ ਰੰਗ ਲੈ ਕੇ ਆਵੇਗੀ। ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋ ਜਾਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਚਾਹੇ ਸਿੱਖ ਹੋਵੇ, ਹਿੰਦੂ ਹੋਵੇ, ਕਿਸੇ ਹੋਰ ਧਰਮ ਦੇ ਹੋਵੋ, ਆਪਣੇ ਦੀਨ ਦੇ ਵਿੱਚ ਪੱਕੇ ਰਹੋ, ਆਪਣੇ ਹੱਥਾਂ ਦੇ ਨਾਲ ਕੀਤੀ ਕਮਾਈ ਦੇ ਉੱਤੇ ਭਰੋਸਾ ਰੱਖੋ, ਆਪਣੇ ਪਰਮ ਪਿਤਾ ਪਰਮਾਤਮਾ ਦੇ ਅੱਗੇ ਕੀਤੀ ਅਰਦਾਸ ਤੇ ਭਰੋਸਾ ਰੱਖੋ ਕਿ ਪਰਮਾਤਮਾ ਮੈਨੂੰ ਸਫਲਤਾ ਵੱਲ ਲੈ ਕੇ ਜਾਣਗੇ, ਮੈਨੂੰ ਸਿੱਧਾ ਰਸਤਾ ਦਿਖਾਉਣਗੇ, ਮੈਂ ਰਸਤੇ ਤੋਂ ਭਟਕ ਨਹੀਂ ਸਕਦਾ। ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਮੇਰੇ ਤੇ ਅਸਰ ਨਹੀਂ ਕਰਨਗੀਆਂ। ਉਹੀ ਸਮਾਂ ਮੈਂ ਆਪਣੇ ਕੰਮ ਤੇ ਲਾਵਾਂ ਜਿਹੜਾ ਸਮਾਂ ਮੈਂ ਲੋਕਾਂ ਦੀਆਂ ਪੁੱਠੀਆਂ ਸਿੱਧੀਆਂ ਜੁਗਤਾਂ ਦੇ ਪਿੱਛੇ ਵਿਅਰਥ ਗਵਾ ਰਿਹਾ ਹਾਂ, ਉਹੀ ਸਮਾਂ ਮੇਰੇ ਸਿੱਧੇ ਪਾਸੇ ਲੱਗੇ। ਸੋ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਭੈਣ ਭਰਾ ਵਹਿਮਾਂ ਭਰਮਾਂ ਦੇ ਵਿੱਚ ਨਾ ਪੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।